ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੁੰਦਰ ਅਸਥਾਨ ਬਿਆਸ ਦੇ ਕੰਢੇ ਤੇ ਵਸਿਆ ਹੋਇਆ ਬਹੁਤ ਹੀ ਚੜ੍ਹਦੀ ਕਲਾ ਵਾਲਾ ਸਥਾਨ ਹੈ। ਮਹਾਂਪੁਰਸ਼ ਬਾਬਾ ਜੋਗਾ ਸਿੰਘ ਜੀ ਸੇਵਾ ਨਿਭਾ ਰਹੇ ਨੇ। ਬੜੀ ਚੜ੍ਹਦੀ ਕਲਾ ਵਾਲੇ, ਚੜ੍ਹਦੀ ਕਲਾ ਵਾਲਾ ਸਥਾਨ ਤੇ ਚੜ੍ਹਦੀ ਕਲਾ ਵਾਲੇ ਜੀ। ਆਓ ਗੁਰੂ ਕੀ ਸੰਗਤ ਦਰਸ਼ਨ ਦੀਦਾਰੇ ਕਰਦੀ ਗੁਰੂ ਕੀ ਸੰਗਤ। ਸਾਡੇ ਬੜੇ ਸਤਿਕਾਰਯੋਗ ਪੰਥ ਦੇ ਮਹਾਨ ਕਵੀਸ਼ਰ ਗਿਆਨੀ ਗੁਰਦਿਆਲ ਸਿੰਘ ਜੀ ਢਿਲਵਾਂ ਇਸ ਸਥਾਨ ਤੇ ਪਹੁੰਚੇ ਨੇ ਤੇ ਆਪ ਜੀਆਂ ਨੂੰ ਇਤਿਹਾਸ ਇਸ ਸਥਾਨ ਦਾ ਦੱਸਣਗੇ ਬੜੇ ਸਤਿਕਾਰਯੋਗ ਗਿਆਨੀ ਗੁਰਦਿਆਲ ਸਿੰਘ ਜੀ ਢਿਲਵਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਦਰਤ ਨੇ ਸਬੱਬ ਬਣਾਇਆ ਹੈ, ਕਾਦਰ ਦੀ ਕਿਰਪਾ ਹੋਈ ਹੈ। ਸ੍ਰੀ ਅਕਾਲ ਪੁਰਖ ਸਾਹਿਬ ਦਾ ਕੋਟਨ ਕੋਟ ਧੰਨਵਾਦ ਹੈ। ਅੱਜ ਅਸੀਂ ਦਰਿਆ ਬਿਆਸ ਦੇ ਕੰਢੇ ਦੇ ਉੱਤੇ ਇੱਕ ਹੈ ਗੁਰਦੁਆਰਾ, ਗੁਰਦੁਆਰਾ ਅਮਾਨਤਸਰ ਸਾਹਿਬ। ਔਰ ਇਹ ਪੜਾਅ ਜਿਹੜਾ ਹੈ, ਇਹ ਜਥੇਦਾਰ ਬਾਬਾ ਜੋਗਾ ਸਿੰਘ ਜੀ ਤਰਨਾ ਦਲ ਦੇ ਮੁਖੀ ਉਹਨਾਂ ਦਾ ਹੈ ਔਰ ਉਹਨਾਂ ਵੱਲੋਂ ਵਰਸਾਏ ਹੋਏ ਮਹਾਂਪੁਰਖ ਸਤਪੁਰਖ ਜਿਹੜੇ ਇੱਥੇ ਭੰਡਾਰੀ ਹੈ ਔਰ ਉਹ ਬੈਠੇ ਨੇ, ਨਾਲ ਹੀ ਗੁਰੂ ਕੀ ਸੰਗਤ ਹੈ। ਗੁਰਦੁਆਰਾ ਅਮਾਨਤਸਰ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜਦੋਂ ਪ੍ਰਗਟ ਹੋਏ ਔਰ ਧੀਰ ਮਲ ਦੇ ਨਾਲ ਤਕਰਾਰ ਹੋਇਆ, ਉਸ ਤੋਂ ਬਾਅਦ ਬਾਬਾ ਮੱਖਣ ਸ਼ਾਹ ਲੁਬਾਣਾ ਪ੍ਰਗਟ ਉਹਨਾਂ ਨੇ ਕੀਤਾ। ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਲਾਧੋ ਰੇ ਗੁਰ ਲਾਧੋ ਦਾ ਹੋਕਾ ਦਿੱਤਾ ਔਰ ਐਸੇ ਮਹਾਨ ਸਤਿਗੁਰਾਂ ਨੇ ਫਿਰ ਇਸ ਦਰਿਆ ਬਿਆਸ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਪੁਰਦ ਕੀਤਾ ਹੈ, ਭੇਟ ਕੀਤੇ ਕਿ ਤੇਰੇ ਕੋਲ ਸਾਡੀ ਅਮਾਨਤ ਹੈ। ਔਰ ਇਹ ਜਲ ਦੇਵਤੇ ਨੂੰ ਮਹਾਰਾਜ ਨੇ ਕਹਿ ਦਿੱਤਾ ਕਿ ਅਮਾਨਤ ਤੂੰ ਸਾਂਭ ਕੇ ਰੱਖੀਂ, ਜਦੋਂ ਵੀ ਗੁਰੂ ਘਰ ਨੂੰ ਲੋੜ ਪਵੇ ਤੇ ਤੇਰੇ ਕੋਲੋਂ ਇਹ ਅਮਾਨਤ ਜਿਹੜੀ ਉਹ ਲੈ ਲਵਾਂਗੇ। ਔਰ ਉਸ ਪਵਿੱਤਰ ਯਾਦ ਨੂੰ ਸਮਰਪਿਤ ਇਹ ਗੁਰਦੁਆਰਾ ਅਮਾਨਤਸਰ ਸਾਹਿਬ ਹੈ। ਔਰ ਬਹੁਤ ਹੀ ਅਲੌਕਿਕ ਨਜ਼ਾਰਾ ਹੈ, ਲਾਗੇ ਦਰਿਆ ਬਿਆਸ ਹੈ ਔਰ ਹਜ਼ਾਰਾਂ ਦੀ ਸੰਗਤ ਦੇ ਵਿੱਚ ਜਿਹੜੇ ਬਾਹਰਲੀਆਂ ਸਟੇਟਾਂ ਤੋਂ ਵੀ ਸੰਗਤ ਆਉਂਦੀ ਹੈ, ਇੱਥੇ ਪੜਾਅ ਕਰਦੇ ਹੈ, ਚੌਵੀ ਘੰਟੇ ਲੰਗਰ ਚੱਲਦਾ ਹੈ ਔਰ ਬਹੁਤ ਹੀ ਬਖਸ਼ਿਸ਼ ਭਰੀ ਨਜ਼ਰ ਇਸ ਅਸਥਾਨ ਤੇ ਹੈ ਔਰ ਕੁਦਰਤੀ ਸਬੱਬ ਬਣਿਆ ਹੈ। ਔਰ ਮੇਰੇ ਨਾਲ ਸਰਦੂਲ ਸਿੰਘ ਅਣਖੀ ਢਾਡੀ, ਸਿੱਖ ਕੌਮ ਦੇ ਅਤੇ ਪੰਜਾਬ ਦੇ ਲੋਕ ਗਾਇਕ, ਪੰਜਾਬ ਦੀ ਫਿਜ਼ਾ ਦੇ ਵਿੱਚ ਜਿਹੜੇ ਉਹਨਾਂ ਦੀ ਆਵਾਜ਼ ਗੂੰਜਾਂ ਪਾਉਂਦੀ ਰਹੀ ਔਰ ਧਾਰਮਿਕ ਗੀਤ ਗਾਏ ਔਰ ਉਹਨਾਂ ਤੋਂ ਇਲਾਵਾ ਸੱਭਿਆਚਾਰਕ ਜਿਵੇਂ ਕਿ ਚਰਖਾ ਰੋਂਦਾ ਵੇਖਿਆ ਮੈਂ ਮੁਟਿਆਰ ਬਿਨਾਂ, ਐਸੇ ਮਹਾਨ ਗੀਤਾਂ ਨੂੰ ਪੰਜਾਬ ਦੇ ਲੋਕਾਂ ਨੂੰ ਜਿਨ੍ਹਾਂ ਨੇ ਸਮਰਪਿਤ ਕੀਤਾ, ਉਹ ਹੈ ਗਾਇਕ ਮਨਜੀਤ ਪੱਪੂ ਮੇਰੇ ਹਰਦਿਲ ਅਜੀਜ਼ ਵੀਰ ਨੇ, ਲੰਮੇ ਸਮੇਂ ਤੋਂ ਪਿਆਰ ਹੈ ਔਰ ਮੈਂ ਹੈਰਾਨ ਹੁੰਨਾ ਹੈ ਜਦੋਂ ਕਿ ਇਹੋ ਜਿਹੇ ਲੋਕ ਗਾਇਕ ਆਪਣੇ ਸਮੇਂ ਤੋਂ ਬਾਅਦ, ਆਪਣੀਆਂ ਸਟੇਜਾਂ ਤੋਂ ਬਾਅਦ ਔਰ ਇਸ ਸਥਾਨ ਤੇ ਆਣ ਕੇ ਭਾਂਡਿਆਂ ਦੀ ਸੇਵਾ ਕਰਦੇ ਹੈ, ਪਰਾਤਾਂ ਨੂੰ ਮਾਂਜਦੇ ਹੈ ਔਰ ਸਬਜ਼ੀ ਕੱਟਦੇ ਹੈ, ਲੰਗਰ ਵਰਤਾਉਂਦੇ ਹੈ। ਅੱਜ ਉਸ ਹਾਲਾਤ ਦੇ ਵਿੱਚ ਮੇਰਾ ਵੀਰ ਹੈ ਤਾਂ ਮੈਨੂੰ ਬਹੁਤ ਖੁਸ਼ੀ ਹੋਈ ਹੈ ਔਰ ਵਾਧੂ ਸਮਾਂ ਉਹ ਗੁਰਦੁਆਰਾ ਮਾਨਸਰ ਸਾਹਿਬ ਵਿੱਚ ਸੇਵਾ ਕਰਦੇ ਹੈ। ਤੋ ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਕੁਝ ਸੁਣਾਓ। ਗੁਰੂ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਦਾ ਇਹਨਾਂ ਨੇ ਇੱਕ ਗੀਤ ਗਾਇਆ ਸੀ ਕਿ ਭੰਨ ਕੇ ਘੜੋਲੇ ਸਣੇ ਮੱਟੀਆਂ ਤੇ ਪੁੱਤ ਤੇਰਾ ਹੱਸਿਆ ਕਰੇ। ਮਾਂ ਗੁਜਰੀ ਨੂੰ ਜਦੋਂ ਕੁਝ ਨੌਜਵਾਨ ਧੀਆਂ ਮੁਟਿਆਰਾਂ ਉਲਾਮੇ ਦਿੰਦੀਆਂ ਕਿ ਤੇਰਾ ਪੁੱਤਰ ਜਿਹੜਾ ਹੈ ਉਹ ਸਾਡੇ ਮਟਕੇ ਭੰਨਦਾ ਹੈ ਔਰ ਉਸ ਨੂੰ ਵਰਜ। ਔਰ ਆਓ ਵੇਖੀਏ ਜਰਾ ਉਹ ਮਹਾਨ ਮਾਤ ਗੁਜਰੀ ਜਿਹਦੇ ਵਰਗੀ ਸੰਸਾਰ ਉੱਤੇ ਕੋਈ ਦੂਜੀ ਮਾਂ ਨਹੀਂ, ਉਸ ਦੇ ਚਰਨਾਂ ਵਿੱਚ ਹਾਜ਼ਰ ਹੋ ਕੇ ਪਟਨਾ ਸ਼ਹਿਰ ਦੀਆਂ ਕੁਝ ਬੀਬੀਆਂ, ਭੈਣਾਂ, ਧੀਆਂ, ਪੁੱਤਰੀਆਂ ਮਾਂ ਗੁਜਰੀ ਨੂੰ ਕੀ ਕਹਿੰਦੀਆਂ, ਦੱਸੀ ਖਾ ਬਈ। ਗਾਇਕ ਮਨਜੀਤ ਪੱਪੂ ਆਪਣੀ ਆਵਾਜ਼ ਵਿੱਚੋਂ ਇਉਂ ਪੇਸ਼ ਕਰ ਰਹੇ।
ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ,
ਦਾਸ ਨੂੰ ਸੰਗਤ ਵੱਲੋਂ ਸਾਡੇ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਦਿਆਲ ਸਿੰਘ ਜੀ, ਬੜੇ ਕੇ ਮਹਾਨ ਵਿਦਵਾਨ ਤੇ ਕਵੀਸ਼ਰੀ, ਜਿਨ੍ਹਾਂ ਨੇ ਬਹੁਤ ਸੰਗਤਾਂ ਦੀ ਕਾਫੀ ਚਿਰ ਤੋਂ ਸੇਵਾ ਕਰਦੇ ਨੇ, ਆਮ ਸਟੇਜਾਂ ਤੇ ਮਿਲਦੇ ਇਕੱਠੇ ਹੁੰਦੇ ਰਹਿੰਦੇ ਆ। ਬੜਾ ਪੁਰਾਣੇ ਸਮੇਂ ਤੋਂ ਇਹ ਜਦ ਜਿਹੜਾ ਮੈਨੂੰ ਮਿਲਦੇ ਰਹੇ ਆ, ਇਹਨਾਂ ਦੀ ਫਰਮਾਇਸ਼ ਇਹ ਹੁੰਦੀ ਸੀ ਵੀ ਇਹੀ ਆਹ ਗਾਣਾ, ਆਹ ਸ਼ਬਦ ਸੁਣਾਓ, ਉਹ ਮੈਂ ਥੋੜ੍ਹਾ ਜਿਹਾ ਸੁਣਾ ਰਿਹਾ ਜੀ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਆਂ ਵਾਲੇ ਪਾਤਸ਼ਾਹ ਚੋਜੀ ਪ੍ਰੀਤਮ ਬਾਲ ਅਵਸਥਾ ਵਿੱਚ ਪਟਨਾ ਸਾਹਿਬ ਵਿਖੇ ਆਪਣੇ ਛੋਟੇ ਹੁੰਦਿਆਂ ਜਦੋਂ ਘੜਿਆਂ ਨੂੰ ਤੀਰਾਂ ਦੇ ਨਿਸ਼ਾਨੇ ਬਣਾਉਂਦੇ ਰਹੇ ਨੇ, ਉਸ ਟਾਈਮ ਦੀਆਂ ਲਾਈਨਾਂ ਤੁਹਾਡੇ ਨਜ਼ਰ ਕਰ ਰਿਹਾ ਜੀ।
ਬਹੁਤ ਖੂਬ।
ਅੰਮੀਏ ਨੀ ਸ਼ੌਕ ਤੇਰੇ ਚੰਨ ਦਾ, ਘੜੇ ਤੀਰਾਂ ਦੇ ਨਿਸ਼ਾਨਿਆਂ ਨਾ ਭੰਨਦਾ। ਅੰਮੀਏ ਨੀ ਸ਼ੌਕ ਤੇਰੇ ਚੰਨ ਦਾ, ਘੜੇ ਤੀਰਾਂ ਦੇ ਨਿਸ਼ਾਨਿਆਂ ਨਾ ਭੰਨਦਾ। ਖੂਹ ਤੋਂ ਪਾਣੀ ਲੈਣ ਜਾਈਏ, ਖਾਲੀ ਘਰੇ ਮੁੜ ਆਈਏ। ਖੂਹ ਤੋਂ ਪਾਣੀ ਲੈਣ ਆਈਏ, ਖਾਲੀ ਘਰੇ ਮੁੜ ਆਈਏ। ਸ਼ੌਕ ਵੇਖ ਕੇ ਚਲਾਕ ਤੇ ਚਤਨ ਦਾ। ਅੰਮੀਏ ਨੀ ਸ਼ੌਕ ਤੇਰੇ ਚੰਨ ਦਾ, ਘੜੇ ਤੀਰਾਂ ਦੇ ਨਿਸ਼ਾਨਿਆਂ ਨਾ ਭੰਨਦਾ।
ਓਹੋ।
ਅੰਮੀਏ ਨੀ ਸ਼ੌਕ ਤੇਰੇ ਚੰਨ ਦਾ, ਘੜੇ ਤੀਰਾਂ ਦੇ ਨਿਸ਼ਾਨਿਆਂ ਨਾ ਭੰਨਦਾ।
ਕੀ ਬਾਤ, ਬਹੁਤ ਹੀ ਵਧੀਆ ਆਵਾਜ਼ ਵਿੱਚ ਉਹਨਾਂ ਨੇ ਗਾਇਆ।
ਵਾਹਿਗੁਰੂ ਜੀ ਕਾ ਖਾਲਸਾ,
ਮੈਂ ਇੱਕ ਹੋਰ ਉਹਨਾਂ ਨੂੰ ਸੱਭਿਆਚਾਰਕ ਜਿਹੜਾ ਉਹਨਾਂ ਨੇ ਗਾਇਆ ਹੈ, ਜੋ ਪੰਜਾਬ ਦੀ ਫਿਜ਼ਾ ਦੇ ਵਿੱਚ ਗੂੰਜਿਆ ਹੈ, ਚਰਖਾ ਰੋਂਦਾ ਵੇਖਿਆ ਮੈਂ ਮੁਟਿਆਰ ਬਿਨਾਂ, ਦੋ ਸ਼ਬਦ ਉਹ ਵੀ, ਕਿਉਂਕਿ ਸਾਡੀ ਸੱਭਿਅਤਾ ਹੈ ਚਰਖਾ, ਸੰਦੂਕ ਔਰ ਪੁਰਾਤਨ ਚੀਜ਼ਾਂ ਜਿਹੜੀਆਂ ਸਾਨੂੰ ਭੁੱਲਦੀਆਂ ਜਾ ਰਹੀਆਂ, ਚਾਟੀ ਵਿੱਚ ਮਧਾਣੀ। ਬਹੁਤ ਪੰਜਾਬ ਦਾ ਵਿਰਸਾ ਜਿਹੜਾ ਸੀ ਉਹ ਦੁਬਾਰਾ ਇਸ ਪੰਜਾਬ ਦੇ ਵਿੱਚ ਆਵੇ ਤੇ ਪੰਜਾਬ ਹੱਸਦਾ ਵਸਦਾ ਰਹੇ, ਪੰਜਾਬ ਵਸਦਾ ਗੁਰਾਂ ਦੇ ਨਾਮ ਤੇ। ਆਓ, ਚਰਖਾ ਰੋਂਦਾ ਵੇਖਿਆ ਮੈਂ ਮੁਟਿਆਰ ਬਿਨਾਂ।
ਕਾਜਲ ਤੂਤਾਂ ਵਾਲੇ ਦਾ ਜਿਹੜਾ ਇਹ ਸ਼ਬਦ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚੋਜੀ ਪ੍ਰੀਤਮ ਦੇ ਬਾਲ ਅਵਸਥਾ ਵਿੱਚ ਗਾਇਆ, ਉਹ ਵੀ ਉਹਨਾਂ ਦਾ ਲਿਖਿਆ ਕਾਜਲ ਤੂਤਾਂ ਵਾਲੇ ਦਾ। ਤੇ ਚਰਖਾ ਰੋਂਦਾ ਵੇਖਿਆ ਮੈਂ ਮੁਟਿਆਰ ਬਿਨਾਂ, ਬਹੁਤ ਹੀ ਸਾਰੇ ਵੀਰਾਂ ਨੇ, ਭੈਣ ਭਰਾਵਾਂ ਨੇ ਬੜਾ ਪਸੰਦ ਕੀਤਾ ਸੀ, ਸੰਗਤਾਂ ਨੇ, ਉਹ ਬੜਾ ਮਾਣ ਮਿਲਿਆ। ਇਸ ਸ਼ਬਦ ਨੂੰ ਪੇਸ਼ ਕਰ ਰਿਹਾ ਜੀ, ਜੋ ਚੰਦ ਲਾਈਨਾਂ ਤੁਹਾਡੇ ਨਜ਼ਰ ਕਰ ਰਿਹਾ। ਹੋਤੀਆਂ ਤੇ ਤਰਿੰਜਣਾ ਆਪਾਂ ਭੁੱਲ ਗਏ ਆਂ, ਵੈਸਟਰਨ ਵਾਲੇ ਵਿਰਸੇ ਉੱਤੇ ਡੁੱਲ ਗਏ ਆਂ। ਕੋਈ ਨਾ ਸਾਨੂੰ ਜਾਣੇ ਸੱਭਿਆਚਾਰ ਬਿਨਾਂ, ਚਰਖਾ ਰੋਂਦਾ ਵੇਖਿਆ ਮੈਂ ਮੁਟਿਆਰ ਬਿਨਾਂ, ਬਈ ਚਰਖਾ ਰੋਂਦਾ ਵੇਖਿਆ ਮੈਂ ਮੁਟਿਆਰ ਬਿਨਾਂ। ਭੁੱਲਦੇ ਜਾਈਏ ਪਿੰਡਾਂ ਸੱਥਾਂ ਜੂਹਾਂ ਨੂੰ,
ਓਹੋ
ਆਪਣੇ ਹੱਥੀਂ ਪੂਰਿਆ ਆਪਾਂ ਖੂਹਾਂ ਨੂੰ।
ਖੂਹਾਂ ਨੂੰ,
ਹੋ ਟੱਲੀਆਂ ਵਾਲੇ ਬਲਦ ਸੀ ਤੁਰਦੇ ਆਰ ਬਿਨਾਂ, ਚਰਖਾ ਰੋਂਦਾ ਵੇਖਿਆ ਮੈਂ ਮੁਟਿਆਰ ਬਿਨਾਂ, ਬਈ ਚਰਖਾ ਰੋਂਦਾ ਵੇਖਿਆ ਮੈਂ ਮੁਟਿਆਰ ਬਿਨਾਂ।
ਓਹੋ ਵਾਹਿਗੁਰੂ,
ਹੁਣ ਇੱਕ ਛੋਟੀਆਂ ਜਿਹੀਆਂ ਲਾਈਨਾਂ ਮੈਂ ਆਪਣੀ ਮਰਜ਼ੀ ਨਾਲ, ਉਹ ਜਿੱਥੇ ਜਿੱਥੇ ਵੀ ਪੰਜਾਬੀ ਵੀਰ ਵਸੇ ਆ ਉੱਥੇ ਉੱਥੇ ਹੀ ਉਹ ਸਾਡੇ ਗਾਣੇ ਨੂੰ ਪਸੰਦ ਕੀਤਾ ਗਿਆ ਸੀਗਾ।
ਵਾਹ ਵਾਹ, ਹਾਂਜੀ,
ਸਾਡੀ ਕੌਮ ਹੈ ਸ਼ੇਰਾਂ ਦੀ, ਸਾਨੂੰ ਕਹਿੰਦੇ ਲੋਕ ਪੰਜਾਬੀ।
ਓਹੋ।
ਸਾਡੀ ਕੌਮ ਹੈ ਸ਼ੇਰਾਂ ਦੀ, ਸਾਨੂੰ ਕਹਿੰਦੇ ਲੋਕ ਪੰਜਾਬੀ। ਸਿਰ ਵੱਢ ਕੇ ਹਟੀਏ ਵੈਰੀ ਦਾ, ਸਿਰ ਦੇ ਕੇ ਨਿਭਦੀ ਯਾਰੀ ਏ। ਸਿਰ ਵੱਢ ਕੇ ਹਟੀਏ ਵੈਰੀ ਦਾ, ਸਿਰ ਦੇ ਕੇ ਨਿਭਦੀ ਯਾਰੀ ਏ। ਭਾਵੇਂ ਛੱਜਰੇ ਪਿੰਜਰੇ ਯਾਰ ਅੱਗੇ ਵੀ ਲੰਘ ਲੈ ਤੂੰ ਕੱਢ ਦੇ ਯਾਰ, ਇਹ ਕੈਮਰਾ ਵੀਡੀਓ ਬਣਦੀ, ਤੂੰ ਕਦੀ ਐਨੂੰ ਚੱਲ ਜਾਣਾ ਕਦੀ ਲੈ ਭਾਈ
ਵਾਹ, ਇਹ ਨਹੀਂ।
ਉਦਾਂ।